ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz. ਸੋ ਅੱਜ ਇੱਕ ਬਹੁਤ ਹੀ ਵਧੀਆ ਜਾਣਕਾਰੀ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। sangrur ਜ਼ਿਲ੍ਹੇ ਦੇ ਹਲਕਾ ਲਹਿਰਾ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਤਿਗੁਰ ਰਵਿਦਾਸ ਜੀ ਕਮੇਟੀਆਂ ਦੀ ਇੱਕ ਖਾਸ ਸਰਬ ਸਾਂਝੀ ਮੀਟਿੰਗ ਲਹਿਰਾ ਗਾਗਾ ਦੇ ਸਤਿਗੁਰ ਰਵਿਦਾਸ ਮੰਦਿਰ ਵਿੱਚ ਹੋਈ। ਇਸ ਮੀਟਿੰਗ ਵਿੱਚ ਹਲਕੇ ਲਹਿਰੇ ਦੇ ਸਾਰੇ ਪਿੰਡਾਂ ਦੀਆਂ, ਜਿਵੇਂ ਕਿ ਲਹਿਰਾ, ਮੂਨਕ, ਖਨੌਰੀ ਤੇ ਇਸ ਤੋਂ ਇਲਾਵਾ ਹੋਰ ਵੀ ਪਿੰਡਾਂ ਦੀਆਂ ਸਤਿਗੁਰ ਰਵਿਦਾਸ ਜੀ ਕਮੇਟੀਆਂ ਅਤੇ ਅੰਬੇਦਕਰ ਜਥੇਬੰਦੀਆਂ ਨੇ ਖਾਸ ਤੌਰ ਤੇ ਹਿੱਸਾ ਲਿਆ। ਇਸ ਮੀਟਿੰਗ ਦੌਰਾਨ ਆਪਸੀ ਵਿਚਾਰ ਸਾਂਝੇ ਕੀਤੇ ਗਏ ਅਤੇ ਸਮੂਹ ਸਤਿਗੁਰ ਰਵਿਦਾਸ ਜੀ ਕਮੇਟੀਆਂ ਅਤੇ ਅੰਬੇਦਕਰ ਜਥੇਬੰਦੀਆਂ ਵੱਲੋਂ ਸਰਬਸੰਮਤੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਗੁਰਪ੍ਰੀਤ ਸਿੰਘ ਜੀ ਨੂੰ ਹਲਕਾ ਲਹਿਰਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹਨਾਂ ਤੋਂ ਇਲਾਵਾ ਹੋਰ ਵੀ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ, ਜਿਵੇਂ ਕਿ ਬਾਬਾ ਕਰਨੈਲ ਸਿੰਘ ਜੀ ਲਹਿਰਾ ਗਾਗਾ ਵਾਲੇ, ਜੋ ਕਿ ਸਤਿਗੁਰ ਰਵਿਦਾਸ ਜੀ ਮਿਸ਼ਨ ਦੇ ਬਹੁਤ ਵੱਡੇ ਪ੍ਰਚਾਰਕ ਹਨ, ਉਹਨਾਂ ਨੂੰ ਸਰਪ੍ਰਸਤ ਲਗਾਇਆ ਗਿਆ। ਮੁੱਖ ਸਲਾਹਕਾਰ ਪਿੰਡ ਹਰਿਆਊ ਦੇ ਮੌਜੂਦਾ ਸਰਪੰਚ ਸਰਦਾਰ ਮਨਦੀਪ ਸਿੰਘ ਜੀ ਨੂੰ ਲਗਾਇਆ ਗਿਆ। ਸਰਦਾਰ ਲੱਖਜੀਤ ਸਿੰਘ ਜੀ ਲੱਖਾ ਜਵਾਹਰਵਾਲਾ ਨੂੰ ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ। ਹਲਕਾ ਲਹਿਰਾ ਦੇ ਖਜ਼ਾਨਚੀ ਦੀ ਜ਼ਿੰਮੇਵਾਰੀ ਸਰਦਾਰ ਸੱਤਪਾਲ ਸਿੰਘ ਜੀ ਨੂੰ ਸੌਂਪੀ ਗਈ। ਦਰਸ਼ਕੋ, ਇਸ ਮੀਟਿੰਗ ਦੌਰਾਨ ਖਾਸ ਰਿਹਾ ਸਭੀ ਨਵੇਂ ਮੈਂਬਰਾਂ ਨੂੰ ਹਲਕਾ ਲਹਿਰਾ ਦੀ ਟੀਮ ਵਿੱਚ ਸ਼ਾਮਲ ਕੀਤਾ ਗਿਆ। ਨਵੇਂ ਬਣੇ ਪ੍ਰਧਾਨ ਸਾਥੀ ਗੁਰਪ੍ਰੀਤ ਸਿੰਘ ਜੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਬਾ ਸਾਹਿਬ ਜੀ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਲਈ ਸਤਿਗੁਰੂ ਰਵਿਦਾਸ ਜੀ ਕਮੇਟੀਆਂ ਅਤੇ ਅੰਬੇਦਕਰ ਜਥੇਬੰਦੀਆਂ ਦਾ ਗਠਨ ਕੀਤਾ ਗਿਆ ਹੈ। ਉਹਨਾਂ ਕਿਹਾ, ਮੈਂ ਸਾਰੀਆਂ ਕਮੇਟੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਉੱਪਰ ਵਿਸ਼ਵਾਸ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ। ਉਹਨਾਂ ਕਿਹਾ ਕਿ ਮੇਰੀ ਹਰ ਸੰਭਵ ਕੋਸ਼ਿਸ਼ ਹੋਵੇਗੀ ਕਿ ਮੈਂ ਕਮੇਟੀਆਂ ਦੀਆਂ ਉਮੀਦਾਂ ਮੁਤਾਬਕ ਕੰਮ ਕਰਾਂ ਤਾਂ ਜੋ ਬਾਬਾ ਸਾਹਿਬ ਅਤੇ ਸਤਿਗੁਰੂ ਰਵਿਦਾਸ ਜੀ ਦੇ ਸੁਪਨਿਆਂ ਦਾ ਸਮਾਜ ਬਣ ਸਕੇ। ਸੋ ਇਹ ਜਾਣਕਾਰੀ ਸੀ। ਦਰਸ਼ਕੋ, ਆਪ ਜੀ ਨੂੰ ਵੀ ਬੇਨਤੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਇਸ ਕਮੇਟੀ ਨੂੰ ਜਾਂ ਇਸ ਜਥੇਬੰਦੀ ਨੂੰ ਕੋਈ ਸੁਝਾਅ ਦੇ ਸਕਦੇ ਹੋ ਤਾਂ ਕਿ ਸਾਡੇ ਸਮਾਜ ਵਿੱਚ ਜੋ ਸਾਡਾ ਸਮਾਜ ਹੈ ਹੋਰ ਚੰਗੇ ਕੰਮਾਂ ਵਿੱਚ ਅੱਗੇ ਆ ਸਕੇ। ਸੋ ਸਾਡੇ ਚੈਨਲ ਵੱਲੋਂ ਸਾਥੀ ਗੁਰਪ੍ਰੀਤ ਜੀ ਨੂੰ, ਬਾਕੀ ਸਾਰੇ ਬਣੇ ਜੋ ਜ਼ਿੰਮੇਵਾਰ ਸਾਥੀ ਹੈ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਜੀ ਅਤੇ ਬਾਬਾ ਸਾਹਿਬ ਜੀ ਦੀ ਇਹਨਾਂ ਤੇ ਸਦਾ ਕਿਰਪਾ ਬਣੀ ਰਹੇ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।